ਅੰਮ੍ਰਿਤਸਰ 'ਚ ਹੈਲਥ ਸਟਰੀਟ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਜਿਸ ਵਿੱਚ ਲੋਕ ਸੈਰ, ਸਾਈਕਲਿੰਗ ਤੇ ਕਸਰਤ ਕਰਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਣਗੇ। ਇਹ ਹੈਲਥ ਸਟਰੀਟ ਸ਼ਹਿਰ ਦੇ ਮਸ਼ਹੂਰ ਟ੍ਰਿਲੀਅਮ ਮਾਲ ਦੇ ਪਿਛਲੇ ਪਾਸੇ ਬਣਾਈ ਜਾ ਰਹੀ ਹੈ। ਇਸ ਥਾਂ ਤੇ ਓਪਨ ਜਿਮ ਵੀ ਬਣਾਇਆ ਗਿਆ ਹੈ, ਜਿਸ ਦਾ ਉਦਘਾਟਨ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਕੀਤਾ। ਅਨਿਲ ਜੋਸ਼ੀ ਨੇ ਉਦਘਾਟਨ ਤੋਂ ਬਾਅਦ ਕੁਝ ਸਮਾਂ ਇਸ ਓਪਨ ਜਿਮ 'ਚ ਕਸਰਤ ਵੀ ਕੀਤੀ। ਅਨਿਲ ਜੋਸ਼ੀ ਨੇ ਲੋਕਾਂ ਨੂੰ ਵੀ ਇਸ ਓਪਨ ਜਿਮ ਦਾ ਜ਼ਿਆਦਾ ਤੋਂ ਜ਼ਿਆਦਾ ਲਾਹਾ ਲੈਣ ਦੀ ਅਪੀਲ ਕੀਤੀ ਹੈ।
ਇਹਨੂੰ ਅਸੀਂ ਪੂਰੀ ਫਿਟਨੈਸ ਸਟਰੀਟ ਦਾ ਨਾਂ ਦੇ ਰਹੇ ਹਾਂ, ਹੈਲਥ ਸਟਰੀਟ ਦਾ ਨਾਂ ਦੇ ਰਹੇ ਹਾਂ ਕਿ ਇੱਥੇ ਲੋਕੀ ਸਵੇਰੇ ਸ਼ਾਮ ਸੈਰ ਕਰਨ, ਜੋਗਿੰਗ ਕਰਨ, ਬੱਚੇ ਇੱਥੇ ਖੇਲਣ ਆ ਕੇ। ਓਪਨ ਏਅਰ ਜਿਮ ਲਗਾਏ ਆ, ਮਸ਼ੀਨਾਂ ਬਹੁਤ ਸੋਹਣੀਆਂ ਮਸ਼ੀਨਾਂ ਹੈ, ਬਹੁਤ ਵਧੀਆ ਮਸ਼ੀਨਾਂ ਹੈ, ਬਹੁਤ ਸੋਲਿਡ ਮਸ਼ੀਨਾਂ ਹੈ। ਇੱਥੇ ਲੋਕੀ ਐਕਸਰਸਾਈਜ਼ ਕਰਨ, ਜੋਗਿੰਗ ਕਰਨ, ਸੈਰ ਕਰਨ। ਜਿਸ ਤਰ੍ਹਾਂ ਕੰਪਨੀ ਬਾਗ, ਅੰਮ੍ਰਿਤਾਨੰਦ ਪਾਰਕ ਅਸੀਂ ਲਗਾਇਆ, ਉਸ ਤਰ੍ਹਾਂ ਹੀ ਇਹ ਮਿਊਜ਼ਿਕ ਵੀ ਲੋਕੀ ਇੱਥੇ ਚੱਲੇ, ਗਾਣੇ ਚੱਲਣ, ਭਜਨ ਕੀਰਤਨ ਚੱਲੇ ਤੇ ਲੋਕੀ ਜਿੱਥੇ ਸੈਰ ਕਰਨ ਨਾਲ ਉਹਦਾ ਮਿਊਜ਼ਿਕ ਦਾ ਆਨੰਦ ਵੀ ਲੈਣ। ਤੇ ਇਹਦੀ ਪ੍ਰੋਪਰ ਹਰ ਸਹੂਲਤ ਇੱਥੇ ਸਿਹਤ ਦਾ ਖਿਆਲ ਰੱਖਣ ਵਾਲੇ ਲੋਕਾਂ ਵਾਸਤੇ ਇਹ ਬਣਾ ਰਹੇ ਹਾਂ।
ਅਗਲੇ ਕੁਝ ਸਮੇਂ 'ਚ ਇਸ ਨੂੰ ਹੋਰ ਵਿਕਸਿਤ ਕੀਤਾ ਜਾਵੇਗਾ। ਇਸ ਥਾਂ ਨੂੰ ਨੋ ਪਾਰਕਿੰਗ ਜ਼ੋਨ ਐਲਾਨਿਆ ਗਿਆ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।